ਸਾਰਾ ਹੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆਮ ਆਦਮੀ ਪਾਰਟੀ ਦੀ, ਉਹਦੇ 'ਚ ਵੀ ਜ਼ਿਕਰ ਆਇਆ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਜਿਹੜੀ ਬੇਅ- ਬੇਅ- ਬੇਅਦਬੀ ਹੋਈ ਹੈਗੀ ਆ, ਬੇਅਦਬੀ ਹੋਈ ਹੈਗੀ ਆ, ਤੇ ਉਹਦੇ ਨਹੀਂ ਇਨਸਾਫ ਮਿਲਿਆ, ਤੇ ਉਹਦੇ ਕਰਕੇ ਜਿਹੜਾ ਹੈਗਾ ਕਿ ਅ, ਲੋਕੀ ਜਿਹੜੇ ਹੈਗੇ ਕਿ ਨਾਰਾਜ਼ ਹੈਗੇ ਨੇ। ਤੇ ਅਕਾਲੀਆਂ ਦੇ ਨਾਲ ਵੀ ਜਿਹੜੀ ਸਭ ਤੋਂ ਵੱਡੀ ਨਾਰਾਜ਼ਗੀ ਸੀ ਉਹੀ ਸੀ ਕਿ ਇੱਕ ਤੇ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਣਾ, ਦੂਜਾ ਹੈਗਾ ਕਿ ਬੇਅਦਬੀ ਦਾ ਇਹ ਨਾ ਪਤਾ ਲੱਗਣਾ ਵੀ ਕਿਹਨੇ ਗੁਰੂ ਗ੍ਰੰਥ ਸਾਹਿਬ ਚੱਕ ਲਿਆ ਹੈਗਾ, ਜੇ ਪਤਾ ਲੱਗਿਆ ਹੈਗਾ ਤੇ ਫਿਰ ਉਹ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਨਹੀਂ ਕਰਨਾ। ਜੇ ਸਿਰਸਾ ਵਾਲੇ ਸੌਦੇ ਵਾਲੇ ਦੀ ਗੱਲ ਆਉਂਦੀ ਸੀ ਤੇ ਉਹਨਾਂ ਦੇ ਉੱਤੇ ਜਿਹੜੇ ਹੈਗਾ ਕਿ ਕੇਸ ਵਾਪਸ ਲੈ ਲੈਣਾ, ਉਹਨਾਂ ਨੂੰ ਮਾਫ ਕਰ ਦੇਣਾ, ਉਹ ਸਾਰੀਆਂ ਚੀਜ਼ਾਂ ਆਈਆਂ ਹਨ। ਉਹਦੇ ਕਰਕੇ ਜਿਹੜੇ ਅਕਾਲੀ ਡਾਊਨ ਆਉਂਦੇ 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 ਵੀ ਤਿੰਨ ਐਮ ਐਲ ਏ ਦੇ ਉੱਤੇ ਆ ਗਏ। ਹੁਣ ਤੁਸੀਂ ਦੇਖੋ ਕਿ ਉਹ ਫਿਰ ਕੀ ਹੋਇਆ ਕਿ ਇਹਨਾਂ ਨੂੰ ਪਤਾ ਲੱਗਿਆ ਕਿ ਆਪਾਂ ਜਿਹੜੇ ਹੈਗੇ ਕਿ ਇਹ ਪਾਪ ਦੇ ਥੱਲੇ ਦੱਬੇ ਹੋਏ ਹੈਗੇ ਆ। ਵਿੱਚ ਕਾਂਗਰਸ ਦੀ ਸਰਕਾਰ ਵੀ ਪੰਜ ਸਾਲ ਰਹਿ ਗਈ, ਦੋ ਸਾਲ ਢਾਈ ਸਾਲ ਜਿਹੜੀ ਹੈਗੀ ਆ ਕਿ ਆਮ ਆਦਮੀ ਪਾਰਟੀ ਤੇ ਵੀ ਰਹਿ ਗਈ ਸੀ। ਤੇ ਇਹਨਾਂ ਨੇ ਫਿਰ ਸੋਚਿਆ ਕਿ ਹੁਣ ਵੀ ਜਿਹੜੇ ਲੋਕੀ ਹੈਗੇ ਕਿ ਸਾਨੂੰ ਜਿਹੜੇ ਬਾਈ ਇਲੈਕਸ਼ਨਸ ਵਗੈਰਾ ਜਾਂ ਬਾਅਦ ਚ ਵੀ ਇਲੈਕਸ਼ਨਸ ਹੋਏ ਨੇ ਤੇ ਇਹ ਕੋਈ ਸਾਨੂੰ ਜਿਹੜੇ ਹੈਗੇ ਕਿ ਕੋਈ ਪੱਲਾ ਫੜਾਉਂਦੇ ਨਹੀਂ ਪਏ, ਸਾਡਾ ਕੁਛ ਵੀ ਜਿਹੜਾ ਹੈਗਾ ਕਿ ਸਾਡੇ ਨਾਲ ਤੁਰਦੇ ਨਹੀਂ ਪਏ ਹੈਗੇ, ਹਨਾ।
ਹਾਲ ਹੀ 'ਚ ਜਿਹੜੀ ਬਾਈ ਇਲੈਕਸ਼ਨ ਹੋਈ, ਇਹਨਾਂ ਲੜੀ ਨਹੀਂ।
ਤੇ ਲੋਕਾਂ ਦੇ ਹਾਂ, ਇਲੈਕਸ਼ਨ ਲੜੀ ਨਹੀਂ ਹੈਗੀ, ਹੈ ਨਾ। ਤੇ ਉਹ ਇਹਨਾਂ ਨੇ ਸੋਚਿਆ ਕਿ ਚਲੋ ਫਿਰ ਆਪਾਂ ਜਿਹੜਾ ਹੈਗਾ ਕਿ ਪਹਿਲਾਂ ਤਾਂ ਕਰਦੇ ਰਹੇ ਮਾਫੀਆਂ ਅੱਧੀਆਂ ਪਚੱਧੀਆਂ ਸਟੇਜਾਂ ਤੇ, ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਜੀ ਮਾਫ ਕਰ ਦਿਓ ਜੀ, ਠੀਕ ਹੈ, ਜੇ ਹੋ ਗਈ ਤੇ ਹਨਾ। ਤੇ ਉਹ ਪਤਾ ਤਾਂ ਸਾਰਿਆਂ ਨੂੰ ਹੀ ਹੈਗਾ।
ਹੂੰ ਹੂੰ
ਹੁਣ ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਹਨੇ ਕੀਤੀ, ਉਹ ਤਾਂ ਚਲੋ ਆਪਾਂ ਨੂੰ ਦਿਸਦਾ ਹੈਗਾ ਕਿ ਉਹਲੇ ਵਾਲਾ ਕੰਮ ਹੈਗਾ, ਪਰ ਇਹ ਤਾਂ ਦਿਸਦਾ ਹੀ ਹੈਗਾ ਕਿ ਤੁਸੀਂ ਜਿਹੜੇ ਹੈਗੇ ਨੇ ਕਿ ਪੰਜ ਜਥੇਦਾਰਾਂ ਨੂੰ ਆਪਣੇ ਘਰ ਤੇ ਬੁਲਾਇਆ, ਠੀਕ ਹੈ, ਘਰ ਬੁਲਾ ਕੇ ਤੁਸੀਂ ਆਰਡਰ ਦਿੱਤਾ, ਠੀਕ ਹੈ, ਉਹਦੇ ਵਿੱਚ ਇੱਕ ਜਥੇਦਾਰ ਨੇ ਆ ਕੇ ਗਿਆਨੀ ਗੁਰਮੁਖ ਸਿੰਘ ਨੇ ਸਾਹਮਣੇ ਦੱਸ ਦਿੱਤਾ ਕਿ ਇਹਨਾਂ ਨੇ ਸਾਨੂੰ ਬੁਲਾਇਆ ਸੀ ਤੇ ਇੱਦਾਂ ਦਾ ਕੀਤਾ, ਸਾਨੂੰ ਕਿਹਾ ਕਰ ਦਿਓ ਸਾਈਨ, ਤੇ ਅਸੀਂ ਉਹਨਾਂ ਨੂੰ ਕਰ ਦਿੱਤੇ, ਹਨਾ।
ਹੂੰ ਹੂੰ
ਇਹ ਤੇ ਸਾਹਮਣੇ ਸੀ ਨਾ, ਇਹ ਇਹ ਤਾਂ ਗਲਤੀ ਸੀ ਨਾ।
ਹੂੰ ਹੂੰ
ਤੁਸੀਂ ਇੱਕ ਵੀ ਜਥੇਦਾਰ ਥਾਪਦੇ ਹੈਗੇ ਸਰਵਉੱਚ ਸਰਵਉੱਚ ਦਾ ਆਪਾਂ ਦਾ ਨਾਅਰਾ ਲਾਉਂਦੇ ਰਹਿੰਦੇ ਹੈਗੇ ਆ, ਤਾਂ ਤੁਸੀਂ ਉਹਨਾਂ ਨੂੰ ਆਪਣੀ ਕੋਠੀ ਬੁਲਾ ਲਓ, ਉਹ ਵੀ ਚੰਡੀਗੜ੍ਹ, ਠੀਕ ਹੈ।
ਹੂੰ ਹੂੰ ਹੂੰ
ਇੱਕ ਤਾਂ ਉਹ ਚੀਜ਼ ਸਾਹਮਣੇ ਸੀ, ਦੂਜਾ ਇਹ ਵੀ ਚੀਜ਼ ਸਾਹਮਣੇ ਸੀ ਕਿ ਕੇਸ ਦੇ ਵਾਪਸ ਲਿਆ ਤੁਸੀਂ, ਕੇਸ ਵਾਪਸ ਲਿਆ ਵੀ ਜਿਹੜਾ ਸਰਸੇ ਵਾਲੇ ਬਾਬੇ ਦੇ ਉੱਤੇ ਕੇਸ ਹੋਇਆ ਸੀ ਤੇ ਉਹਦਾ ਜਿਹੜਾ ਹੈਗਾ ਕਿ ਤੁਸੀਂ ਉਹਦਾ ਵਾਪਸ ਲਿਆ।
ਹੂੰ
ਫਿਰ ਜਿਹੜਾ ਹੈਗਾ ਕਿ ਤੁਸੀਂ ਉਹਨੂੰ ਮਾਫੀ ਵੀ ਦਵਾਈ ਹੈਗੀ ਹੈ ਨਾ। ਤੇ ਇੱਕ ਤਾਂ ਜਥੇਦਾਰ ਉੱਥੇ ਬੁਲਾਇਆ, ਉਹ ਡਿਫਰੈਂਟ ਇਸ਼ੂ ਹੈ ਕਿ ਕਿੱਥੇ ਜਿਹੜਾ ਹੈਗਾ ਕਿ ਤੁਸੀਂ ਮਾਫੀ ਵੀ ਦਵਾ ਦਿੱਤੀ, ਤੇ ਉਹ ਤਾਂ ਤੁਸੀਂ ਦਵਾਈ ਹੈਗੀ ਨਾ, ਇਹ ਤਾਂ ਚੀਜ਼ਾਂ ਸਾਹਮਣੇ ਸੀ ਵੀ ਇਹਦੇ 'ਚ ਤਾਂ ਕੋਈ ਲੁਕੋ ਛੁਪੋ ਹੈ ਹੀ ਨਹੀਂ, ਤੇ ਕਿੱਦਾਂ ਮਾਫ ਕਰ ਦੇਣਗੇ?
ਹੂੰ ਬਿਲਕੁਲ। ਹੂੰ ਹੂੰ
ਤੁਸੀਂ ਇਹ ਕਿਉਂ ਕਹੀ ਜਾਂਦੇ ਹੈਗੇ? ਫਿਰ ਇੱਕ ਸੁਮੇਧ ਸੈਣੀ ਨੂੰ ਜਿਹੜਾ ਇਹਨਾਂ ਨੇ ਡੀਜੀਪੀ ਬਣਾਇਆ, ਠੀਕ ਹੈ, ਤੇ ਉਹ ਵੀ ਇੱਕ ਸੀ ਵੀ ਜਿਹਦੇ ਉੱਤੇ ਇੰਨੇ ਇਲਜ਼ਾਮ ਲੱਗਦੇ ਹੈਗੇ ਨੇ, ਉਹਨੇ ਵੀ ਹਜ਼ਾਰਾਂ ਜਾਂ ਸੈਂਕੜੇ ਬੰਦਿਆਂ ਦਾ ਜਿਹੜਾ ਹੈਗਾ ਵੀ ਬੇਗੁਨਾਹਾਂ ਦਾ ਜਿਹੜਾ ਹੈਗਾ ਕਤਲ ਕੀਤਾ।
ਹੂੰ
ਇੱਥੇ ਵੀ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਜਦੋਂ ਇੱਕ ਬੰਦੇ ਨੇ ਹਥਿਆਰ ਚੱਕੇ ਨੇ ਤੇ ਪੁਲਿਸ ਨੇ ਵੀ ਉਹਦੇ ਹਥਿਆਰ ਚੱਕੇ ਨੇ, ਉਹਦਾ ਕੋਈ ਵੀ ਨਹੀਂ ਮਾਈਂਡ ਕਰਦਾ ਹੈਗਾ। ਉਹਨੂੰ ਪਤਾ ਵੀ ਜਿੰਨੇ ਹਥਿਆਰ ਚੱਕੇ ਹੈਗਾ ਜਿਹੜੀ ਉੱਥੇ ਮਤਲਬ ਵੀ ਮੌਕੇ 'ਤੇ ਜਿਹੜਾ ਉੱਥੇ ਰਾਜ ਹੈਗਾ ਜਾਂ ਕਾਨੂੰਨ ਹੈਗਾ, ਉਹਦੇ ਅਗੇਂਸਟ ਉਹਨੇ ਚੱਕਿਆ ਹੈਗਾ, ਹੈ ਨਾ। ਤਾਂ ਸਾਹਮਣੇ ਮੈਂ ਵੀ ਕਾਨੂੰਨੀ ਬੰਦਾ ਹੈਗਾ ਜਾਂ ਪੁਲਿਸ ਵਾਲਾ ਹੈਗਾ, ਦੋਨਾਂ ਦਾ ਮੁਕਾਬਲਾ ਹੁੰਦਾ, ਮਾਰੇ ਜਾਂਦੇ ਨੇ। ਉਹ ਉਹਦੀ ਕੋਈ ਲੋਕੀ ਨਹੀਂ ਜ਼ਿਆਦਾ ਕੋਈ ਬੋਦਰ ਕਰਦੇ ਹੈਗੇ ਵੀ ਉਹਨੂੰ ਕਿਉਂ ਕੀਤਾ।
ਹੂੰ
ਕਦੀ ਵੀ ਨਹੀਂ ਇੱਦਾਂ ਹੁੰਦਾ ਹੈਗਾ ਕਿ ਫਲਾਣੇ ਨੂੰ ਜਿਹੜਾ ਹੈਗਾ ਵੀ ਕਿਉਂ ਮਾਰਿਆ ਜਾਂ ਕੋਈ ਖੜਕੂ ਸੀ ਤਾਂ ਉਹਨੂੰ ਵੀ ਕਿਉਂ ਮਾਰਿਆ। ਗੱਲ ਇਹ ਹੁੰਦੀ ਹੈਗੀ ਕਿ ਝੂਠਾ ਫੜ ਕੇ ਮਾਰਿਆ, ਠੀਕ ਹੈ, ਵੀ ਝੂਠੇ ਮੁਕਾਬਲੇ ਬਣਾਏ ਹੈਗੇ ਆ, ਤੇ ਉਹ ਗੱਲ ਤੇ ਉਹਦੀ ਹੁੰਦੀ ਹੈਗੀ ਆ ਵੀ ਉਹ ਉਹ ਜਿਹੜੇ ਸੀ ਪੁਲਿਸ ਅਫਸਰ, ਉਹ ਜਿਨ੍ਹਾਂ ਤੇ ਇੱਦਾਂ ਦੇ ਓਪਨਲੀ ਇਲਜ਼ਾਮ ਸਨ, ਹਨਾ, ਤੇ ਉਹਨਾਂ ਨੂੰ ਤੁਸੀਂ ਜਿਹੜਾ ਹੈਗਾ ਕਿ ਮੁੜ ਕੇ ਪ੍ਰਮੋਟ ਕੀਤਾ, ਹੈ ਨਾ।
ਹੂੰ ਬਿਲਕੁਲ। ਹੂੰ
ਪ੍ਰਮੋਟ ਵੀ ਇਹਨਾਂ ਨੇ ਜਿਹੜਾ ਚਲੋ ਆਪਣੇ ਇਹਨਾਂ ਦੀਆਂ ਸੀ ਉਹਨਾਂ ਦੇ ਨਾਲ ਅੱਟੀਆਂ ਸੱਟੀਆਂ, ਤੇ ਜਿਹਦੇ ਕਰਕੇ ਇਹਨਾਂ ਨੂੰ ਕਰਨਾ ਪਿਆ ਉਹਨਾਂ ਨੂੰ ਪ੍ਰਮੋਟ, ਹੈ ਨਾ, ਕਿਉਂਕਿ ਅਫਸਰ ਹੁੰਦੇ ਨੇ ਉਹ ਮੌਕੇ 'ਤੇ ਫਿਰ ਬਲੈਕਮੇਲ ਕਰਕੇ ਆਪਣੇ ਕੰਮ ਵੀ ਕਰਵਾ ਲੈਂਦੇ ਹੈਗੇ ਆ।
ਹੂੰ ਹੂੰ
ਤੇ ਉਹ ਇਹ ਤਾਂ ਚੀਜ਼ਾਂ ਸਾਹਮਣੇ ਹੀ ਸੀ। ਜਦੋਂ ਹੁਣ ਇਹ ਚੀਜ਼ਾਂ ਸਾਹਮਣੇ ਸੀ ਤੇ ਇਹਨਾਂ ਦੀ ਤਾਂ ਉਹ ਗੱਲ ਹੀ ਨਹੀਂ ਕਰਦੇ ਹੈਗੇ। ਜਦੋਂ ਮੈਨੂੰ ਸ਼ੁਰੂ ਤੋਂ ਲੱਗਦਾ ਸੀ, ਮੈਂ ਕਿਹਾ ਯਾਰ ਇਹ ਚਾਰ ਗੱਲਾਂ ਨਾ ਕਹਿ ਦੇਣ ਅਕਾਲੀ ਵੀ ਆਹ ਸਾਡੇ ਕੋਲ ਗਲਤੀਆਂ ਹੋਈਆਂ ਹੈਗੀਆਂ ਤੇ ਸਾਨੂੰ ਮਾਫ ਕਰ ਦਿਓ, ਲੋਕਾਂ ਨੂੰ ਉਦੋਂ ਤਾਂ ਮਾਫ ਕਰ ਦੇਣਾ, ਐਡੀ ਲੰਬੀ ਕੋਈ ਗੱਲ ਹੀ ਨਹੀਂ ਹੈ ਨਹੀਂ ਹੈਗੀ।
ਹੂੰ ਬਿਲਕੁਲ। ਹੂੰ
ਜੋ ਤੁਸੀਂ ਕਹਿੰਦੇ ਜੇ ਅਸੀਂ ਮਾ ਗਲਤੀ ਹੋਈ ਹੈਗੀ, ਪਹਿਲਾਂ ਤਾਂ ਇਸ ਚੀਜ਼ 'ਤੇ ਨਹੀਂ ਆਏ, ਫਿਰ ਲੇਟਰ ਔਨ ਜਾ ਕੇ ਆਏ ਪੰਜ ਸੱਤ ਸਾਲ ਬਾਅਦ ਵੀ ਚਲੋ ਜੀ ਸਾਨੂੰ ਮਾਫ ਕਰ ਦਿਓ, ਹੈ ਨਾ।
ਹੂੰ ਬਿਲਕੁਲ। ਹੂੰ
ਤੇ ਉਹ ਫਿਰ ਕੀ ਹੋਇਆ ਕਿ ਇਹਨਾਂ ਨੂੰ ਜਦੋਂ ਇਹ ਸਾਰਾ ਇਹ ਮਾਹੌਲ ਤੇ ਬਣ ਹੀ ਰਿਹਾ ਸੀ, ਫਿਰ ਹੁਣ ਜਿਹੜਾ ਜਿਹੜਾ ਪੰਥ ਸੀ, ਠੀਕ ਹੈ, ਪੰਥ ਨੂੰ ਇਹ ਇਹਨਾਂ ਨੇ ਛੱਡਿਆ ਹੈਗਾ, ਪੰਥ ਨੇ ਇਹਨਾਂ ਨੂੰ ਬਾਅਦ 'ਚ ਛੱਡਿਆ, ਇਹਨਾਂ ਨੇ ਪੰਥ ਨੂੰ ਪਹਿਲਾਂ ਛੱਡ ਦਿੱਤਾ ਸੀ, ਕਿਉਂਕਿ ਇਹਨਾਂ ਨੇ ਆਪਣਾ ਸੰਵਿਧਾਨ ਵੀ ਚੇਂਜ ਕਰ ਲਿਆ ਵੀ ਸਾਡੀ ਜਿਹੜੀ ਪਾਰਟੀ ਹੁਣ ਸਿੱਖ ਪਾਰਟੀ ਨਹੀਂ ਰਹੀ ਹੈਗੀ, ਹੁਣ ਇਹ ਪੰਜਾਬੀ ਪਾਰਟੀ ਬਣ ਗਈ ਹੈਗੀ, ਹੈ ਨਾ।
ਹੂੰ ਹੂੰ ਹੂੰ
ਤੇ that means ਇਹਨਾਂ ਨੇ ਸਿੱਖ ਇਸ਼ੂ ਪਹਿਲਾਂ ਛੱਡ ਛੱਡ ਦਿੱਤੇ ਸੀ, ਹੈ ਨਾ, ਤੇ ਭਾਵੇਂ ਕਿਸੇ ਵੀ ਬਹਾਨੇ ਕਰਕੇ ਛੱਡੇ, ਨਵਾਂ ਕਾਨੂੰਨ ਆ ਗਿਆ ਸੀ, ਉਹਦੇ ਮੁਤਾਬਕ ਜਿਹੜਾ ਹੈਗਾ ਕਿ ਉਹਨਾਂ ਨੂੰ ਅਮੈਂਡਮੈਂਟ ਕਰਨੇ ਪੈਣੇ ਸੀ ਆਪਣਾ ਸੰਵਿਧਾਨ ਦੇ ਵਿੱਚ, ਉਹ ਸਾਰਾ ਕੁਛ ਹੋ ਗਿਆ। ਵੀ ਜਦੋਂ ਤੁਸੀਂ ਛੱਡ ਦਿੱਤਾ, ਪੰਥ ਵੀ ਫਿਰ ਚਲਾ ਗਿਆ ਆਪਣੇ ਪਾਸੇ, ਕਿਤੇ ਹੋਰ ਵੰਡੇ ਵੰਡੇ ਗਏ ਜੋ ਵੀ ਸੀ, ਇਹ ਦੂਜੇ ਅਕਾਲੀ ਦਲ ਛੋਟੇ ਛੋਟੇ ਬੰਦੇ ਨੇ ਵਿੱਚ।
ਬਿਲਕੁਲ ਜੀ। ਹੂੰ ਹੂੰ
ਹੁਣ ਹੋਇਆ ਕੀ ਕਿ ਜਦੋਂ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕਿ ਤੁਸੀਂ ਜਿਹੜਾ ਹੈਗਾ ਕਿ ਪੰਥ ਦੇ ਜਿਹੜੇ ਹੈਗੇ ਮੁੱਦੇ ਛੱਡ ਦਿੱਤੇ, ਫਿਰ ਤੁਸੀਂ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ਼ ਵੀ ਰਹਿਣਾ ਚਾਹੁੰਦੇ ਹੈਗੇ ਹੋ, ਕਿਉਂਕਿ ਅਕਾਲੀ ਜਿਹੜੇ ਹੈਗੇ ਨਾ ਉਹਨਾਂ ਦੀ ਸਟਰੈਂਥ ਕਿ ਇਸ ਚੀਜ਼ ਦੀ ਵੀ ਰਹਿੰਦੀ ਹੈਗੀ, ਸਰਕਾਰ 'ਚ ਹੋਣ ਨਾ ਹੋਣ, ਵੀ ਗੁਰਦੁਆਰਿਆਂ ਦੇ ਤੇ ਹੈ ਹੀ ਹੈ ਨਾ, ਵੀ ਸੈਂਕੜੇ ਕਰੋੜ ਦਾ ਬਜਟ ਹੈਗਾ ਤੇ ਮੈਨੇਜ ਹੀ ਕਰਨਾ ਹੁੰਦਾ, ਚਾਰ ਬੰਦੇ ਹੀ ਲਵਾਉਣੇ ਹੁੰਦੇ ਨੇ ਆਪਣੇ, ਕਿਸੇ ਨੂੰ ਵੈਂਚਰ ਲਵਾਤਾ, ਕਿਸੇ ਨੂੰ ਕਿਤੇ ਲਵਾਤਾ, ਕਿਸੇ ਨੂੰ ਕੁਛ ਲਵਾਤਾ, ਵੀ ਪਾਵਰ ਤੇ ਹੈ ਹੀ ਹੈ ਨਾ, ਵੀ ਇਹ ਕਦੇ ਵੀ ਮਤਲਬ ਪਾਵਰ ਤੋਂ ਬਿਨਾਂ ਨਹੀਂ ਰਹਿੰਦੇ ਹੈਗੇ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ
ਤੇ ਇਸ ਕਰਕੇ ਇਹਨਾਂ ਨੂੰ ਲੱਗਿਆ ਵੀ ਸਾਡੇ ਦੇ ਨਾਲ ਦਾ ਵੀ ਕਿਹੜਾ ਹੈਗਾ, ਵੀ ਇੱਕ ਹਉਮੈ ਜਿਹੀ ਆ ਜਾਂਦੀ ਬੰਦੇ ਨੂੰ।
ਹੂੰ
ਦੂਸਰਾ ਜਿਵੇਂ ਮੈਂ ਗੱਲ ਕੀਤੀ ਨਾ ਕਿ ਕੇਜਰੀਵਾਲ ਦੀ ਤੇ ਬਾਦਲ ਦੀ, ਹੈ ਨਾ, ਬਾਦਲ ਨੇ ਵੀ ਇੱਦਾਂ ਹੀ ਕੀਤਾ ਹੈਗਾ, ਉਹਨੇ ਵੀ ਜਿਹੜਾ ਆਪਣੇ ਬਰਾਬਰ ਦਾ ਜਿਹੜਾ ਕੋਈ ਬੰਦਾ ਹੁੰਦਾ ਸੀ ਤਾਂ ਉਹਨੂੰ ਮਤਲਬ ਖਤਮ ਕਰ ਦਿੰਦਾ ਸੀ, ਤੇ ਉਹਦੀ ਸਿਆਸੀ ਚਾਲ ਥੋੜ੍ਹੀ ਹੋਰ ਤਰ੍ਹਾਂ ਦੀ ਹੁੰਦੀ ਸੀ।
ਹੂੰ ਹੂੰ
ਉਹ ਕੀ ਕਰਦਾ ਸੀ ਕਿ ਜਿਹੜਾ ਆਮ ਬੰਦਾ ਹੁੰਦਾ ਸੀ ਉਹਨੂੰ ਮਤਲਬ ਵੀ ਵੱਡਾ ਬਣਾ ਦਿੰਦਾ ਸੀ। ਮੰਨ ਲਓ ਜਿਵੇਂ ਬੀਬੀ ਜਗੀਰ ਕੌਰ ਦੀ ਐਗਜ਼ਾਮਪਲ ਲੈਂਦੇ ਹਾਂ ਵੀ ਉਹਨੂੰ ਕੋਈ ਬਹੁਤੇ ਨਹੀਂ ਸੀ ਜਾਣਦੇ ਲੋਕੀ, ਹੈ ਨਾ, ਉਹਨੂੰ ਚੱਕ ਕੇ ਮੰਨ ਲਓ ਪ੍ਰਧਾਨ ਬਣਾ ਦਿੱਤਾ। ਉਹ ਜਦੋਂ ਉਹਨੂੰ ਪ੍ਰਧਾਨ ਬਣਾ ਤਾ ਉਹ ਆਮ ਹੈ, ਠੀਕ ਹੈ, ਇੱਕ ਭਾਵੇਂ ਐਸ ਜੀ ਪੀ ਸੀ ਦੀ ਮੈਂਬਰ ਰਹੀ ਲੰਬੇ ਸਮੇਂ ਤੋਂ, ਉਹਦੇ ਇਲਾਕੇ 'ਚ ਨਾਮ ਹੀ ਹੈਗਾ, ਸਾਰਾ ਕੁਛ ਉਹਦਾ ਹੋਲਡ ਹੈਗਾ, ਪਰ Punjab ਲੈਵਲ 'ਤੇ ਉਹਨੂੰ ਕੋਈ ਬਹੁਤਾ ਨਹੀਂ ਜਾਣਦਾ।
ਬਿਲਕੁਲ।
ਜੋ ਪ੍ਰਧਾਨ ਬਣਾ ਤਾ ਉਹ ਮਤਲਬ ਵੱਡੀ ਬਣ ਗਈ, ਵੱਡੀ ਬਣ ਗਈ।
ਹੂੰ
ਤੇ ਹੁਣ ਜਿਹਨੇ ਉਹਨੂੰ ਆਮ ਬੰਦੇ ਨੂੰ ਪ੍ਰਧਾਨ ਬਣਾਇਆ ਤੇ ਨੈਚੁਰਲ ਬੀਬੀ ਬੀਬੀ ਜਗੀਰ ਕੌਰ ਬਾਦਲ ਤੇ ਜਿਹੜੇ ਹੈਗੇ ਵੀ ਉਹਦੇ 'ਚ ਹਾਂ ਹਾਂ ਮਿਲਾਏਗੀ, ਜੋ ਮਰਜ਼ੀ ਮਤਲਬ ਕੰਮ ਕਰਵਾਈ ਜਾਓ, ਹੈ ਨਾ ਤੁਸੀਂ।
ਹੂੰ ਹੂੰ
ਇੱਦਾਂ ਹੀ ਮੰਨ ਲਓ ਜੀ ਕਿਸੇ ਨੂੰ ਹੋਰ ਨੂੰ ਚੱਕਿਆ ਜੀ, ਉਹਨੂੰ ਜਿਹੜਾ ਹੈਗਾ ਕਿ ਪ੍ਰਧਾਨ ਬਣਾ ਤਾ, ਵੀ ਕਦੀ ਮਤਲਬ ਜਿਹੜਾ ਹੈਗਾ ਕਿ ਇਉਂ ਤਲਵੰਡੀ ਕਿਸੇ ਨੂੰ ਬਣਾਤਾ ਜਾਂ ਕਿਸੇ ਆ ਕੀ ਸੀ ਉਹਦਾ ਨਾਮ ਮੈਨੂੰ ਭੁੱਲੀ ਜਾਂਦਾ ਹੈਗਾ।
ਹੂੰ
ਤੇ ਕਹਿਣ ਦਾ ਮਤਲਬ ਵੀ ਆਮ ਬੰਦਿਆਂ ਨੂੰ ਚੱਕ ਕੇ ਉਹਨਾਂ ਨੇ ਪ੍ਰਧਾਨ, ਬਡੂੰਗਰ ਵੀ ਜਿਹੜਾ ਸੀ ਉਹ ਆਮ ਬੰਦਾ ਸੀ, ਉਹਨੂੰ ਕੋਈ ਜਾਣਦਾ ਨਹੀਂ ਸੀ ਹੈਗਾ, ਉਹਨੂੰ ਕਿਰਪਾਲ ਸਿੰਘ ਬਡੂੰਗਰ ਨੂੰ ਜਿਹੜਾ ਹੈਗਾ ਕਿ ਪ੍ਰਧਾਨ ਬਣਾਇਆ, ਮੱਕੜ ਨੂੰ ਜਿਹੜਾ ਹੈਗਾ ਪ੍ਰਧਾਨ ਬਣਾਇਆ, ਉਹਨਾਂ ਨੂੰ ਕੋਈ ਨਹੀਂ ਜਾਣਦਾ। ਤੂੰ ਇੱਦਾਂ ਕਰਦਾ ਵੀ ਆਮ ਬੰਦੇ ਨੂੰ ਚੱਕ ਕੇ ਵੱਡਾ ਬਣਾ ਦਿੰਦਾ ਸੀ ਤੇ ਉਹਦੇ ਬਰਾਬਰ ਤਾਂ ਆਉਂਦਾ ਹੀ ਨਹੀਂ ਸੀ ਹੈਗਾ।
ਹੂੰ ਹੂੰ ਹੂੰ
ਜੇ ਮੈਂ ਕਿਹਾ ਨਾ ਕੇਜਰੀਵਾਲ ਨੇ ਜਿਹੜੇ ਉਹਦੇ ਲੈਵਲ ਦੇ ਬੰਦੇ ਸੀ ਸਾਰਿਆਂ ਨੂੰ ਉਹਨੇ ਪਰਾਂ ਛੱਡ ਦਿੱਤਾ। ਬਾਦਲ ਨੇ ਕੀ ਕੀਤਾ ਕਿ ਜਿਹੜੇ ਉਹਦੇ ਵੱਡੇ ਬੰਦੇ ਸੀ ਉਹਨਾਂ ਨੂੰ ਮਤਲਬ ਵੀ ਨਾ ਪੋਸਟਾਂ ਦੇ ਕੇ ਛੋਟੇ ਬੰਦਿਆਂ ਨੂੰ ਵੱਡੇ ਬਣਾ ਦਿੱਤਾ ਤੇ ਉਹ ਉਹਨਾਂ ਦੀ ਜਿਹੜੀ ਹਾਂ 'ਚ ਹਾਂ ਮਿਲਾਉਂਦੇ ਰਹੇ ਜਿਹੜੇ ਹੈਗੇ ਕਿ ਉਹ ਕਰਦੇ ਰਹੇ ਵੀ ਇੱਦਾਂ ਜਿਹੜੀ ਹੈਗੀ ਕਿ ਉਹ ਆਪਣੀ ਕੰਟਰੋਲ ਜਿਹੜਾ ਹੈਗਾ ਕਿ ਉਹ ਸਾਰੇ ਕਰਦੇ ਰਹੇ ਹੈਗੇ।
ਹੂੰ
ਪਰ ਜੋ ਸੁਖਬੀਰ ਬਾਦਲ ਆਇਆ ਹੈਗਾ, ਇਹਨੂੰ ਥੋੜ੍ਹੀ ਜਿਹੀ ਸਿਆਸਤ ਦਾ ਨਹੀਂ ਸੀ ਪਤਾ, ਇਹਨੂੰ ਮੈਨੇਜਮੈਂਟ ਦਾ ਪਤਾ ਸੀ, ਇਹਨੂੰ ਮੈਨੇਜਮੈਂਟ ਦਾ ਪਤਾ ਸੀ ਤੇ ਇਸ ਕਰਕੇ ਜਿਹੜਾ ਹੈਗਾ ਕਿ ਇਹ ਕਰੀ ਗਿਆ।
ਹੂੰ
ਇਹਨੇ ਜਿੰਨੇ ਵੀ ਕਹਿ ਲਓ ਕਿ ਗੁੰਡਾ ਅਨਸਰ ਕਹਿ ਲਓ ਜਾਂ ਇਹਨੇ ਮਤਲਬ ਜਿਹੜੀਆਂ sikh ਸੰਸਥਾਵਾਂ ਸੀ ਉਹਨਾਂ ਨੂੰ ਖਤਮ ਕਰਕੇ ਆਪਣਾ ਆਰਗੇਨਾਈਜੇਸ਼ਨ ਆਫ ਇੰਡੀਆ ਜਿਹੜੀ ਹੈਗੀ ਇਹਨੇ ਖੜੀ ਸੋਈ ਕਰਕੇ ਉਹਨੂੰ ਬਣਾਤੀ ਪੈਰਲਲ, ਤੇ ਮਤਲਬ ਆਪ ਹੀ ਇਹਨੇ ਪੰਥ ਦੀਆਂ ਜਿਹੜੀਆਂ ਸੰਸਥਾਵਾਂ ਸੀ ਉਹਨੂੰ ਮੈਂ ਢਾਹ ਲਾਣੀ ਸ਼ੁਰੂ ਕੀਤੀ ਹੈਗੀ ਹੈ ਨਾ।
ਹੂੰ
ਤੇ that ਮੀਨ ਤਾਂ ਕਰਕੇ ਮੈਂ ਕਹਿੰਦਾ ਹੈਗਾ ਪੰਥ ਨੂੰ ਤੇ ਆਪੇ ਇਹਨਾਂ ਨੇ ਸਾਈਡ ਤੇ ਕੀਤੇ, ਨਾਲ ਆਪਣੀ ਪੈਰਲਲ ਜਿਹੜੇ ਕਰਦੇ ਰਹੇ। ਨਹੀਂ ਤੇ ਪਹਿਲਾਂ ਕੋਈ ਬੰਟੀ ਸ਼ੰਟੀ ਇਦਾਂ ਦੇ ਕੋਈ ਹੁੰਦਾ ਹੀ ਨਹੀਂ ਸੀ ਹੁੰਦਾ।
ਹੂੰ ਹੂੰ ਬਿਲਕੁਲ।
ਪਹਿਲਾਂ ਤਾਂ ਜਥੇਦਾਰ ਹੋਣਾ ਤੇ ਪਤਾ ਲੱਗਦਾ ਵੀ ਇਹ ਅਕਾਲੀ ਜਥੇਦਾਰ ਹੈਗਾ ਹੈ ਨਾ, ਹੁਣ ਜ਼ਿਲ੍ਹੇ ਦਾ ਜਥੇਦਾਰ ਹੈ ਜਾਂ ਕੁਛ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿਹੜਾ ਕੋਈ ਕੋਈ ਬੰਟੀ ਹੈ, ਕੋਈ ਚੰਟੀ ਹੈ, ਕੋਈ ਟਿੰਮਾ ਹੈ, ਕੋਈ ਕੁਛ ਇੱਦਾਂ ਦੇ ਹੈਗੇ ਨਾ ਹੈ ਨਾ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਤੇ ਉਹ ਇਹ ਤੇ ਹੈ ਹੀ ਸੀ। ਹੁਣ ਫਿਰ ਜਦੋਂ ਇਹ ਕਮਜ਼ੋਰ ਹੋਏ ਤੇ ਫਿਰ ਕਹਿੰਦੇ ਨੇ ਜਦੋਂ ਕੁਦਰਤ ਹੈਗੀ ਉਹ ਆਪਣੀ ਖੇਡ ਖੇਡਦੀ ਹੈਗੀ ਹੈ।
ਹੂੰ
ਫਿਰ ਹੁਣ ਜਦੋਂ ਦੋ ਦਸੰਬਰ ਨੂੰ ਪਿਛਲੇ ਸਾਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਤੇ ਤਾਂ ਕਰਕੇ ਇਹ ਖਫਾ ਸੀ ਕਿਉਂਕਿ ਉਹ ਵੀ ਜ਼ਿਆਦਾ ਬੋਲਦੇ ਜ਼ਿਆਦਾ ਨੇ, ਪੜ੍ਹੇ ਲਿਖੇ ਜ਼ਿਆਦਾ ਨੇ, ਉਹ ਪਹਿਲਾਂ ਰਹੇ ਵੀ ਹੈਗੇ ਨੇ ਲੰਬਾ ਚਿਰ ਜਿਹੜਾ ਹੈਗਾ ਜਥੇਦਾਰ ਰਹੇ ਹੈਗੇ ਨੇ, ਐਜੂਕੇਸ਼ਨ ਉਹਨਾਂ ਦੀ ਚੰਗੀ ਹੈ, ਬੋਲਬਾਣੀ ਉਹਨਾਂ ਦੀ ਮਤਲਬ ਬੋਲਣ ਦੀ ਜਿਹੜੀ ਹੈਗੀ ਕਮਿਊਨੀਕੇਸ਼ਨ ਸਕਿੱਲ ਉਹਨਾਂ ਦੇ ਅੱਛੇ ਹੈਗੇ ਨੇ।
ਹੂੰ ਹੂੰ ਹੂੰ
ਤੇ ਉਹ ਜਦੋਂ ਇਹ ਸਾਰਾ ਫਿਰ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਆਇਆ ਨਾ, ਉਹਦੇ ਵਿੱਚ ਇਹ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਰੋਲ ਜ਼ਿਆਦਾ ਹੈਗਾ। ਹਾਲਾਂਕਿ ਜਿਹੜਾ ਜਥੇਦਾਰ ਹੈਗਾ ਗਿਆਨੀ ਰਘਬੀਰ ਸਿੰਘ ਹੈਗੇ ਨੇ, ਰੋਲ ਜਥੇਦਾਰ ਆਰਡਰ ਤੇ ਉਹਨਾਂ ਦਾ ਹੀ ਹੈਗਾ, ਠੀਕ ਹੈ, ਮੇਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਗਿਆਨੀ ਰਘਬੀਰ ਸਿੰਘ ਹੀ ਹੈਗੇ ਨੇ, ਪਰ ਇਹਨਾਂ ਨੂੰ ਪਤਾ ਨਹੀਂ ਲੈ ਦੇ ਕਿ ਉਹਦੇ ਨਾਲ ਹੀ ਕਿਹੜ ਸੀ, ਠੀਕ ਹੈ, ਵੀ ਅੰਦਰੋਂ ਵੀ ਪਤਾ ਲੱਗਦਾ ਹੀ ਹੈਗਾ ਵੀ ਨਹੀਂ ਉਹ ਵੀ ਸਖਤ ਹੈਗਾ ਇਸ ਮਾਮਲੇ ਦੇ ਵਿੱਚ ਨਾ।
ਹੂੰ ਹੂੰ ਹੂੰ
ਕੁਛ ਉਹਦਾ ਜਿਵੇਂ ਮੈਂ ਕਿਹਾ ਨਾ ਵੀ ਲੀਡਰ ਆ ਕੇ ਮਿਲਿਆ, ਕਦੀ ਭਗਵੰਤ ਮਾਨ ਵੀ ਚਲਾ ਗਿਆ, ਕਦੀ ਅਮਿਤ ਸ਼ਾਹ ਨਾਲ ਗੱਲਬਾਤ ਹੋ ਗਈ, ਉਹਦੇ 'ਚ ਜਿਹੜੀ ਹੈਗੀ ਕਿ ਉਹਦੀ ਬਹਾਨੇਬਾਜ਼ੀ ਲਾ ਕੇ ਇਹਨਾਂ ਨੇ ਕੀਤੀ। ਫਿਰ ਜਿਹੜੇ ਸਖਤ ਆਰਡਰ ਆਉਂਦੇ ਨੇ ਇਹਨਾਂ ਨੂੰ ਲੱਗਦਾ ਨਹੀਂ ਸੀ ਵੀ ਐਡਾ ਸਖਤ ਆਰਡਰ ਆਏਗਾ, ਠੀਕ ਆ, ਪਰ ਆ ਗਿਆ, ਇਹਨਾਂ ਨੇ ਮੰਨ ਵੀ ਲਿਆ।
ਹੂੰ ਹੂੰ
ਅੱਛਾ, ਮੰਨ ਕਿਹੜੀਆਂ ਲਿਆ? ਕੁਛ ਚੀਜ਼ਾਂ ਮੰਨ ਲਈਆਂ ਜਿਹੜੀਆਂ ਇਹਨਾਂ ਨੂੰ ਲੱਗਿਆ ਵੀ ਹੁਣ ਹੋਇਆ, ਮਤਲਬ ਬਦਨਾਮੀ ਬਹੁਤ ਹੋ ਗਈ ਸੁਖਬੀਰ ਬਾਦਲ ਦੀ। ਜਿਵੇਂ ਉੱਥੇ ਜੇ ਤੁਸੀਂ ਆਹ ਕੀਤਾ ਜੀ, ਜਿਹੜੀਆਂ ਮੈਂ ਪਿੱਛੇ ਤਾਂ ਕਰਕੇ ਹੁਣ ਸਾਰਾ ਜ਼ਿਕਰ ਕੀਤਾ ਸਾਰੀਆਂ ਘਟਨਾਵਾਂ ਦਾ, ਪਿੱਛੇ ਜਿਹੜੇ ਇਹਨਾਂ ਤੇ ਇਲਜ਼ਾਮ ਲੱਗੇ ਉਹ ਸਾਰੇ ਮੰਨੇ ਇਹਨਾਂ ਨੇ, ਹਾਂਜੀ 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 ਹਾਂ ਹਾਂ ਵੀ ਹਾਂ ਹਾਂ ਕਰਦੇ ਵੀ ਆ ਵੀ
ਹੂੰ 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 ਉਹਨਾਂ ਉਹਨਾਂ ਕੋਲ ਆਪਸ਼ਨਾਂ ਹੀ ਦੋ ਹੀ, ਜਾਂ ਹਾਂ ਕਹਿਣੀ ਸੀ ਜਾਂ ਨਾ ਕਹਿਣੀ।
ਜਹਾਂ ਮੰਨ ਲਿਆ ਨਾ ਇਹਨਾਂ ਨੇ।
ਹਾਂ।
ਅੱਛਾ, ਮੰਨ ਲਿਆ, ਜਿਉਂ ਆਪਣੀ ਸੇਵਾ ਪੂਰੀ ਕੀਤੀ ਜਾਂ ਕੀਤਾ, ਉਹ ਤੋਂ ਬਾਅਦ 'ਚ ਜਿਹੜੀ ਹੈਗੀ ਹੈ ਕਿ ਹਫ਼ਤੇ ਬਾਅਦ ਹੀ ਜਾ ਕੇ ਕਹਿ ਦਿੱਤਾ ਉਹਨੇ, ਉੱਥੇ ਤਾਂ ਮੈਂ ਉੱਦਾਂ ਹੀ ਹਾਂ ਹਾਂ ਕਰ ਦਿੱਤਾ ਸੀ, ਮੈਂ ਕਿਹਾ ਜੀ ਮੰਨ ਲਓ ਆਪਣੀ ਝੋਲੀ 'ਚ ਪਵਾ ਲਓ।
ਹੂੰ ਹੂੰ
ਤੇ ਪਿੱਛੇ ਜੀ ਨਾ ਇੱਕ ਇੰਟਰਵਿਊ ਆਈ ਸੀ ਰਖੜਾ ਸਾਹਿਬ ਦੇ ਨਾਲ ਕੀਤੀ ਸੀ, ਤੇ ਐਮ ਐਲ ਏ ਰਖੜਾ ਸਾਹਿਬ ਹੈਗੇ ਨੇ ਤੇ ਉਹਨਾਂ ਦੇ ਬ੍ਰਦਰ ਨੇ ਇੱਥੇ ਨਿਊ ਆਪਣੇ ਰਹਿੰਦੇ ਨੇ ਅਮਰੀਕਾ ਦੇ ਵਿੱਚ, ਤੇ ਉਹ ਕਹਿੰਦੇ ਜੀ ਮੈਂ ਸੁਖਬੀਰ ਬਾਦਲ ਨਾਲ ਗੱਲ ਕੀਤੀ ਵੀ ਬੀਜੇਪੀ ਵਾਲੇ ਇਸ ਸ਼ਰਤਾਂ 'ਤੇ ਸਮਝੌਤਾ ਕਰਨਾ ਚਾਹੁੰਦੇ ਨੇ, ਤੇ ਸੁਖਬੀਰ ਬਾਦਲ ਮੈਨੂੰ ਕਹਿੰਦਾ ਕਿ ਤੂੰ ਮੇਰੀ ਅਮਿਤ ਸ਼ਾਹ ਨਾਲ ਗੱਲ ਕਰਾਓ ਤੇ ਮੀਟਿੰਗ ਕਰਾਓ।
ਹੂੰ ਹੂੰ ਹੂੰ
ਤੇ ਕਹਿੰਦਾ ਮੈਂ ਅਮਿਤ ਸ਼ਾਹ ਨੂੰ ਕਿਹਾ ਵੀ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮੀਟਿੰਗ ਕਰ ਲਓ ਤੇ ਆਪਣਾ ਕਰ ਲੈਂਦੇ ਆਪਾਂ, ਅਕਾਲੀ ਦਲ ਸਮਝੌਤਾ ਕਰ ਲੈਂਦੇ, ਪਾਰਲੀਮੈਂਟ ਇਲੈਕਸ਼ਨ ਦੇ ਟਾਈਮ ਦੀ ਗੱਲ ਹੈ।
ਹੂੰ ਹੂੰ
ਤੇ ਕਹਿੰਦੇ ਨਹੀਂ ਸੁਖਬੀਰ, ਉਹਨੇ ਕਿਹਾ, ਅਮਿਤ ਸ਼ਾਹ ਨੇ ਕਿਹਾ ਨਹੀਂ ਮੈਂ ਸੁਖਬੀਰ ਬਾਦਲ ਨੂੰ ਨਹੀਂ ਮਿਲਣਾ।
ਹੂੰ
ਤੇ ਉਹ ਇੰਟਰਵਿਊ 'ਚ ਇੱਦਾਂ ਹੀ ਮੈਂ ਸਪਸ਼ਟ ਹੀ ਕਹਿ ਰਿਹਾ, YouTube 'ਤੇ ਅਵੇਲੇਬਲ ਹੈਗੀ, ਅਗਰ ਕਿਸੇ ਨੇ ਸੁਣਨੀ ਹੋਵੇ ਤਾਂ ਸੁਣ ਸਕਦਾ।
ਹੂੰ
ਤੇ ਉਹ ਕਹਿੰਦਾ ਵੀ ਮੈਂ ਕਿਹਾ ਸੁਖਬੀਰ, ਕਹਿੰਦਾ ਮੈਂ ਕਿਹਾ ਵੀ ਸੁਖਬੀਰ ਬਾਦਲ ਨੂੰ ਮਿਲ ਲਓ, ਕਹਿੰਦਾ ਨਹੀਂ ਮੈਂ ਸੁਖਬੀਰ ਬਾਦਲ ਨੂੰ ਨਹੀਂ ਮਿਲਣਾ, ਅਮਿਤ ਸ਼ਾਹ ਨੇ ਕਿਹਾ।
ਹੂੰ
ਕਹਿੰਦੇ ਵੀ ਕਿਉਂ, ਕੀ ਗੱਲ? ਕਹਿੰਦਾ ਨਹੀਂ ਉਹ ਝੂਠਾ ਬੰਦਾ ਹੈਗਾ।
ਹੂੰ
ਠੀਕ ਹੈ। ਤੇ ਅੱਛਾ ਝੂਠਾ ਕਿੱਥੋਂ ਸਾਬਤ ਹੋ ਗਿਆ? ਹੁਣ ਵੀ ਤੁਸੀਂ ਦੇਖੋ ਵੀ ਉਹ ਉਹਨੇ ਤਾਂ ਪੁਰਾਣੀ ਗੱਲ ਤੇ ਕਿਸੇ ਤੇ ਕਿਹਾ ਹੋਣਾ, ਹੁਣ ਕੀ ਹੈਗਾ ਕਿ ਉੱਥੇ ਮੰਨ ਗਏ ਆ ਅਕਾਲ ਤਖਤ ਤੇ ਵੀ ਸਾਰਾ ਕੁਛ ਹੀ ਆਪਾਂ ਜਿਵੇਂ ਕਰਦੇ ਹੈਗੇ।
ਹੂੰ ਹੂੰ
ਹੁਣ ਕਹਿੰਦਾ ਜੀ ਨਹੀਂ ਇਹ ਇਹੀ ਗਲਤੀ ਕੀਤੀ ਨਹੀਂ, ਮੈਂ ਤਾਂ ਐਵੇਂ ਮੰਨ ਗਿਆ ਸੀ।
ਹੂੰ
ਤਾਂ ਝੂਠਾ ਹੀ ਹੋ ਗਿਆ ਨਾ ਫਿਰ ਬੰਦਾ, ਵੀ ਤੁਸੀਂ ਉੱਥੇ ਅਕਾਲ ਤਖਤ ਤੇ ਸਾਰੇ ਮੰਨ ਗਏ ਤੇ ਹੁਣ ਤੁਸੀਂ ਕਹਿੰਦੇ ਨਹੀਂ ਮੈਂ ਤਾਂ ਐਵੇਂ ਮੰਨ ਗਿਆ।
ਹੂੰ
That means ਅਜੇ ਵੀ ਫਿਰ ਉੱਥੇ ਆ ਗਏ ਘੁੰਮ ਘੁਮਾ ਕੇ।
ਇਹਨਾਂ ਦੀ ਈਗੋ ਇੰਨੀ ਹੈ, ਜਦੋਂ ਇਹਨਾਂ ਨੂੰ ਧਾਰਮਿਕ ਸਜ਼ਾ ਲੱਗੀ ਸੀ ਨਾ, ਬੜੇ ਖਾਸ ਬੰਦੇ ਨੇ ਦੱਸਿਆ, ਕਹਿੰਦੇ ਜਦੋਂ ਇਹਨਾਂ ਨੂੰ ਕੋਈ ਕਹਿੰਦਾ ਸੀ, ਕਹਿੰਦਾ ਸੀ ਕਹਿੰਦੇ ਸੀ ਕਿ ਧਾਰਮਿਕ ਸਜ਼ਾ ਨਾ ਕਹੋ, ਤੁਸੀਂ ਕਹੋ ਅਸੀਂ ਸੇਵਾ ਕਰ ਰਹੇ ਹਾਂ।
ਹੂੰ ਹੂੰ ਹਾਂ, ਤੇ ਸਜ਼ਾ ਵੀ ਨਾ ਕਹੋ ਤੁਸੀਂ, ਹੈ ਨਾ।
ਹੂੰ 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 ਸਜ਼ਾ ਵੀ ਨਾ ਕਹੋ ਤੁਸੀਂ।
ਹਾਂ, ਤਾਂ ਕਹਿਣ ਦਾ ਮਤਲਬ ਕੀ ਹੁੰਦਾ ਕਿ ਜਿਹੜੀ ਹੈ ਨਾ ਦੇਖੋ ਸਿਆਸਤ ਹੁੰਦੀ ਹੈ ਜ਼ਿਆਦਾ ਪਰਸੈਪਸ਼ਨ 'ਤੇ ਚੱਲਦੀ ਹੈਗੀ ਹੈ, ਇਹਨਾਂ ਦੇ ਤਾਂ ਫੈਕਟ ਵੀ ਹੈਗੇ ਨੇ, ਇਕੱਲੀ ਪਰਸੈਪਸ਼ਨ ਹੀ ਨਹੀਂ ਹੈਗੀ, ਠੀਕ ਹੈ, ਫੈਕਟ ਵੀ ਹੈਗੇ ਨੇ ਜਿਹੜੀਆਂ ਆਪਾਂ ਚੀਜ਼ਾਂ ਕੀਤੀਆਂ ਵੀ ਕੁਛ ਤਾਂ ਚੀਜ਼ਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਇਹੀ ਨਹੀਂ ਕਹਿੰਦੇ ਵੀ ਉਹਨਾਂ ਨੇ ਬੇਅਦਬੀ ਕਰਾਈ ਹੋਣਗੀ, ਪਰ ਜਿਨ੍ਹਾਂ ਦੇ ਕੀਤੀ ਜਿਨ੍ਹਾਂ ਕੀਤਾ ਉਹ ਕੀਤਾ ਕੀ ਤੁਸੀਂ, ਠੀਕ ਹੈ।
ਹੂੰ ਹੂੰ
ਜਾਂ ਤੁਸੀਂ ਜਥੇਦਾਰਾਂ ਨੂੰ ਉੱਥੇ ਬੁਲਾਉਣ ਦੇ ਤੁਸੀਂ ਠੇਕੇ ਲੱਗਦੇ ਹੈਗੇ ਵੀ ਜਥੇਦਾਰਾਂ ਨੂੰ ਤੁਸੀਂ ਬੁਲਾ ਲਓ, ਠੀਕ ਹੈ। ਤਾਂ ਤੁਸੀਂ ਉਹ ਬੈ ਦੇਖੋ ਨਾ ਬੈਠੇ ਕਿੱਥੇ ਹੈ, ਠੀਕ ਹੈ ਤੁਹਾਡੀ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਹੈਗਾ ਅਪਾਇੰਟ ਕੀਤਾ ਹੈਗਾ, ਪਰ ਦੇਖੋ ਨਾ ਬੈਠੇ ਕਿੱਥੇ ਹੈਗੇ। ਹੁਣ ਮੰਨ ਲਓ ਵੀ ਮੋਦੀ ਫੋਨ ਕਰੇ ਜੀ ਚੀਫ ਜਸਟਿਸ ਨੂੰ ਵੀ ਆ ਜਾ ਮੇਰੇ ਘਰ ਆ ਜਾ ਤੂੰ ਮਿਲ ਲੈ, ਤੂੰ ਐਂ ਥੋੜ੍ਹਾ ਜਾਏਗਾ ਫਿਰ, ਭਾਵੇਂ ਅਪਾਇੰਟ ਤੇ ਗੌਰਮੈਂਟ ਨੇ ਕੀਤੇ ਹੁੰਦੇ ਉਹਨਾਂ ਨੂੰ, ਠੀਕ ਹੈ।
ਹੂੰ ਹੂੰ ਬਿਲਕੁਲ।
ਤਾਂ ਉਹਦੀ ਇੱਕ ਰੁਤਬਾ ਹੁੰਦਾ ਹੈਗਾ, ਇੱਕ ਉਸ ਪੋਜੀਸ਼ਨ ਦਾ, ਉਸ ਸੰਸਥਾ ਦਾ ਇੱਕ ਰੁਤਬਾ ਹੁੰਦਾ ਹੈਗਾ।
ਹੂੰ ਹੂੰ
ਤਾਂ ਤੁਸੀਂ ਮਤਲਬ ਉਹ ਇੰਨੇ ਜ਼ਿਆਦਾ ਜਿਹੜੇ ਹੈਗੇ ਨਾ ਹੰਕਾਰ ਦੇ ਵਿੱਚ ਆ ਗਏ ਸੀ ਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਇਹ ਵੀ ਮੈਂ ਜਿਹੜਾ ਹੈਗਾ ਕਿ ਕੁਛ ਵੀ ਕਰ ਸਕਦਾ ਹੈਗਾ।
ਹੂੰ
ਹੁਣ ਵੀ ਉਸੇ ਗਲਤਫਹਿਮੀ ਦੇ ਵਿੱਚ ਰਹਿ ਰਹੇ ਹੈਗੇ ਨੇ। ਉਸੇ ਚੱਕਰਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਸਾਰੀਆਂ ਚੀਜ਼ਾਂ ਮਤਲਬ ਜਿਹੜੀਆਂ ਹੈਗੀਆਂ ਕਰ ਲਈਆਂ, ਪਰ ਇਹਨਾਂ ਨੂੰ ਇਹ ਲੱਗਾ ਕਿ ਹੁਣ ਕਿਹੜੇ ਕਿਹੜੇ ਨਾਲ ਕੱਢਣੀਆਂ। ਔਰ ਮੈਂ ਕਿਹਾ ਸਿਆਸੀ ਨਹੀਂ ਬੰਦਾ ਹੈਗਾ ਸੁਖਬੀਰ ਬਾਦਲ, ਇਸ ਕਰਕੇ ਸਿਆਸੀ ਹੈਗਾ ਵੀ ਜੇ ਹੁਣ ਸਾਫ਼ ਪਤਾ ਲੱਗ ਰਿਹਾ ਹੈਗਾ ਕਿ ਗਿਆਨੀ ਰਘਬੀਰ ਜਿਹੜੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਹੈਗੇ ਨੇ, ਉਹਨਾਂ ਨੇ ਕਿਹੜੇ ਦੇ ਤੌਰ 'ਤੇ ਜਿਹੜਾ ਹੈਗਾ ਕਿ ਇਹਨੂੰ ਸਾਰਾ ਕੁਝ ਕਰ ਰਹੇ ਹੈਗੇ ਆ ਨਾ, ਉਹਨੂੰ ਜਿਹੜਾ ਹੈਗਾ ਉਹ ਫਰਕ ਕੀਤਾ ਹੈਗਾ, ਠੀਕ ਆ।
ਹਰਪ੍ਰੀਤ ਸਿੰਘ। ਹੂੰ
ਤੁਸੀਂ ਦੇਖੋ ਕਿ ਇੰਨੀ ਸਨਮਾਨਿਤ ਹਸਤੀ ਹੋਵੇ, ਇੰਨੀ ਸਨਮਾਨਿਤ ਸੰਸਥਾ 'ਤੇ ਬੰਦਾ ਰਿਹਾ ਹੋਵੇ, ਤੇ ਉਹਨੂੰ ਤੁਸੀਂ ਜਿਹੜਾ ਹੈਗਾ ਵੀ ਕਹੋ ਜੀ ਉਹਦੀ ਡਿਊਟੀ ਤੋਂ ਫਰਕ ਕੀਤਾ ਹੈਗਾ, ਠੀਕ ਹੈ, ਮੈਂ ਕਹਿ ਲਓ ਵੀ ਡਿਸਮਿਸ ਕੀਤਾ ਹੈਗਾ ਜਾਂ ਵੀ ਛੁੱਟੀ ਕਰ ਦਿੱਤੀ ਹੈਗੀ ਹੈ।
ਹੂੰ ਹੂੰ ਹੂੰ
ਤੁਸੀਂ ਉਹਨੂੰ ਮਤਲਬ ਵੀ ਇਹ ਵੀ ਨਹੀਂ ਕਹਿ ਸਕਦੇ ਹੈਗੇ ਵੀ ਉਹਦਾ ਚਲੋ ਆਪ ਉਹਨੂੰ ਕਹਿ ਦਈਏ ਵੀ ਤੂੰ ਰਿਜ਼ਾਈਨ ਕਰ ਦੇ, ਠੀਕ ਹੈ।
ਹੂੰ ਹੂੰ ਹੂੰ
ਰਿਜ਼ਾਈਨ ਕਰਨਾ ਇੱਕ ਰਿਸਪੈਕਟੇਬਲ ਤਰੀਕਾ ਹੁੰਦਾ।
ਹੂੰ ਹੂੰ ਹੂੰ
ਐਕਚੁਅਲੀ ਕਦੀ ਵੀ ਕਿਸੇ ਨੂੰ ਮਿਨਿਸਟਰੀ ਦੇ ਵਿੱਚੋਂ ਕੱਢਣਾ ਹੋਵੇ, ਕੁਛ ਵੀ ਕਰਨਾ ਹੋਵੇ, ਤਾਂ ਹਮੇਸ਼ਾ ਉਹਨੂੰ ਕਹਿੰਦੇ ਨੇ ਵੀ ਯਾਰ ਤੂੰ ਇੱਦਾਂ ਕਰ ਵੀ ਤੇਰੀਆਂ ਸਾਨੂੰ ਸੇਵਾਵਾਂ ਨਹੀਂ ਚਾਹੀਦੀਆਂ, ਤੂੰ ਇੱਦਾਂ ਕਰ ਰਿਜ਼ਾਈਨ ਕਰ ਦੇ।
ਹੂੰ
ਤੇ ਬੰਦਾ ਕਹਿੰਦਾ ਜੀ ਮੈਂ ਆਪਣੇ ਘਰੇਲੂ ਕਾਰਨ ਕਰਕੇ ਅਸਤੀਫਾ ਦਿੰਦਾ ਹੈਗਾ, ਵੀ ਇੱਜ਼ਤ ਬਣੀ ਰਹਿੰਦੀ, ਇੱਜ਼ਤ ਬਣੀ ਰਹਿੰਦੀ ਹੈਗੀ ਹੈ ਨਾ।
ਹੂੰ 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 ਬਿਲਕੁਲ, ਰਹਿ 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 ਜਾਂਦੀ ਬੰਦੇ ਦੀ। ਹੂੰ ਹੂੰ
ਜੇ ਤੁਸੀਂ ਕਹੋ ਜੀ ਨਹੀਂ ਜੀ ਅਸੀਂ ਜੀ ਕਮੇਟੀ ਬਣਾ ਦਿੱਤੀ ਸੀ, ਅਸੀਂ ਜੀ ਆਹ ਕਰਤਾ ਜੀ, ਚਲੋ ਜੀ ਆਪਾਂ ਤੁਹਾਨੂੰ ਜੀ ਛੁੱਟੀ ਕਰ ਦਿੱਤੀ ਹੈਗੀ, ਤਾਂ ਉਹ ਸਾਹਮਣੇ ਤਾਂ ਸਾਰਿਆਂ ਦਾ ਦੇਸੀ ਰਿਹਾ ਹੈਗਾ, ਠੀਕ ਹੈ।
ਹੂੰ ਹੂੰ ਹੂੰ
ਤੇ ਉਹ ਇੱਕ ਪਰਸੈਪਸ਼ਨ ਵੀ ਬਣ ਰਹੀ ਹੈਗੀ ਆ। ਫਿਰ ਤੁਸੀਂ ਜਿਹੜੀਆਂ ਹੁਣੇ ਤੋਂ ਹੋ ਕੇ ਹਟਿਆ ਹੈਗਾ, ਤੁਸੀਂ ਸਾਰਾ ਚੀਜ਼ਾਂ ਮੰਨੀਆਂ ਹੈਗੀਆਂ ਵੀ ਅਸੀਂ ਇਹ ਕੀਤਾ ਹੈਗਾ, ਠੀਕ ਹੈ, ਤੇ ਸਾਹਮਣੇ ਪਤਾ ਲੱਗ ਰਿਹਾ ਹੈਗਾ ਕਿ ਤੁਸੀਂ ਸਿਰਫ ਉਹਨੂੰ ਜਿਹੜੀ ਹੈਗੀ ਹੈ ਬੰਦੇ ਨੂੰ ਸਜ਼ਾ ਦੇ ਰਹੇ ਹੈਗੇ ਹੋ ਵੀ ਉਹ ਇੰਨਾ ਜ਼ਿਆਦਾ ਪਈ ਸਖਤ ਕਿਉਂ ਹੋਇਆ ਸਾਡੇ ਤੇ, ਠੀਕ ਹੈ।
ਹੂੰ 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 ਹੂੰ
ਤੇ ਜਦ ਕਿ ਜਿੰਨੇ ਚਿਰ ਉਹ ਸਾਰੀਆਂ ਗੱਲਾਂ ਨਾ ਹੁੰਦੀਆਂ, ਮੈਂ ਤਾਂ ਸ਼ੁਰੂ ਤੋਂ ਕਹਿੰਦਾ ਸੀ ਉਹੀ ਵੀ ਚਾਰ ਗੱਲਾਂ, ਵੀ ਜੇ ਚਾਰ ਗੱਲਾਂ ਮੰਨ ਲਈਆਂ ਤੇ ਅਕਾਲ ਤਖਤ ਤੇ ਵੀ ਜਾਣ ਦੀ ਲੋੜ ਨਹੀਂ ਸੀ।
ਹੂੰ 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 ਹੂੰ
ਅਕਾਲ ਤਖਤ ਤੇ ਜਾ ਕੇ ਤਾਂ ਇਹੀ ਕੁਛ ਹੀ ਮੰਨਿਆ ਨਾ, ਤੇ ਪਹਿਲਾਂ ਹੀ ਮੰਨ ਲੈਂਦੇ ਵੀ ਹਾਂ ਵੀ ਸਾਡੇ ਕੋਲ ਗਲਤੀਆਂ ਹੋਈਆਂ, ਵੀ ਇਹ 'ਚ ਕਿਹੜੀ ਵੱਡੀ ਗੱਲ ਹੈਗੀ ਆ, ਥੋੜ੍ਹਾ ਵੀ ਜੋ ਤੁਸੀਂ ਕਰ ਦਿੱਤਾ ਵੀ ਸਹੀ ਕੀਤਾ ਸੀ, ਵੀ ਹਾਂ ਵੀ ਯਾਰ ਇਹ ਮੈਂ ਬੁਲਾਇਆ ਜਥੇਦਾਰ ਨੂੰ ਉੱਥੇ ਚੰਡੀਗੜ੍ਹ ਬੁਲਾ ਲਿਆ, ਮੇਰੀ ਗਲਤੀ ਸੀ, ਇੰਨੇ ਕਹਿਣ 'ਚ ਕੀ ਹਰਜ ਹੈਗਾ।
ਹੂੰ ਹੂੰ ਹੂੰ
ਪ੍ਰੈਸ ਕਾਨਫਰੰਸ ਕਰਕੇ ਵੀ ਕਹਿ ਸਕਦੇ ਸੀ ਵੀ ਜਥੇਦਾਰ ਨੂੰ ਬੁਲਾਉਣਾ ਵੀ ਸਾਡੀ ਜਿਹੜੀ ਹੈਗੀ ਵੀ ਗਲਤੀ ਸੀ, ਮੈਨੂੰ ਮੈਨੂੰ ਦਿਮਾਗ 'ਚ ਖਿਆਲ ਆਇਆ ਨਹੀਂ ਵੀ ਇਹਦਾ ਉਲਟ ਵੀ ਜਿਹੜੇ ਹੈਗੇ ਕਿ ਪਰਸੈਪਸ਼ਨ ਬਣ ਸਕਦੀ ਹੈਗੀ ਆ।
ਹੂੰ ਹੂੰ
ਅਸੀਂ ਤਾਂ ਜਥੇਦਾਰਾਂ ਦੀ ਇੱਜ਼ਤ ਕਰਦੇ ਹੈਗੇ ਆ, ਕੁਛ ਵੀ ਪਤਾ ਬਿਆਨ ਹੀ ਦੇਣਾ ਹੁੰਦਾ, ਠੀਕ ਹੈ, ਉੱਦਾਂ ਵੀ ਤਾਂ ਆਪਾਂ ਬਿਆਨ ਦੇਣਾ ਹੀ ਹੈ।
ਬਿਲਕੁਲ। ਹੂੰ
ਉਹ ਕਹਦੇ ਵੀ ਹਾਂ ਯਾਰ ਵੀ ਆਹ ਜਿਹੜਾ ਸਰਸੇ ਵਾਲਿਆਂ ਨੂੰ ਆਪਾਂ ਦੇਖੋ ਸਾਡੀ ਇੰਟੈਂਸ਼ਨ ਇਹ ਸੀ, ਅਸੀਂ ਤਾਂ ਕਰਕੇ ਕਰਨਾ ਸੀ Punjab ਦਾ ਮਾਹੌਲ ਨਾ ਖਰਾਬ ਹੋਵੇ, ਅਸੀਂ ਤਾਂ ਕਰਕੇ ਮਾਫੀ ਵਾਲੀ ਗੱਲ ਕੀਤੀ ਹੈਗੀ ਵੀ ਮਾਹੌਲ ਨਾ ਖਰਾਬ ਹੋਵੇ, ਇਹ ਵੀ ਤਾਂ ਕਿਹਾ ਜਾ ਸਕਦਾ ਸੀ ਨਾ।
ਹੂੰ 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 ਹੂੰ
ਤੋ ਕਹਿੰਦੇ ਉਹ ਤਰੀਕਾ ਆਇਆ ਹੀ ਨਹੀਂ ਇਹਨਾਂ ਨੂੰ, ਜਿਹੜਾ ਮੈਂ ਮੈਂ ਗੱਲ ਕੀਤੀ ਨਾ ਕਿ ਬਾਦਲ ਵਾਲਾ ਤਰੀਕਾ ਸੀ, ਉਹ ਸਿਆਸੀ ਬੰਦਾ ਸੀ, ਉਹ ਚੁੱਪ ਚਪੀਤੇ ਵਾਰ ਕਰਦਾ ਸੀ, ਉਹ ਇਹ ਸੁਖਬੀਰ ਬਾਦਲ ਕੋਲ ਉਹ ਚੀਜ਼ਾਂ ਆ ਨਹੀਂ ਰਹੀਆਂ।
ਹੂੰ ਹੂੰ ਹੂੰ
ਬਾਕੀ ਜਿਹੜੇ ਇਹਦੇ ਐਡਵਾਈਜ਼ਰ ਹੈਗੇ ਨੇ, ਉਹ ਐਡਵਾਈਜ਼ਰ ਘੱਟ ਨੇ ਤੇ ਚਮਚਾਗਿਰੀ ਜ਼ਿਆਦਾ ਕਰਦੇ ਹੈਗੇ ਨੇ।
ਹੂੰ ਹੂੰ
ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇਹਨਾਂ ਦੇ ਵਿੱਚ ਆਲੇ ਦੁਆਲੇ ਕੋਈ ਬੰਦਾ ਇੰਨੀ ਸਿਆਣੀ ਗੱਲ ਗੱਲ ਕਰਨ ਵਾਲਾ ਕੋਈ ਹੈਗਾ ਕਿ ਜਿਹੜਾ ਕਿ ਇਹ ਸਾਰੇ ਚੀਜ਼ਾਂ ਨੂੰ ਕੰਟਰੋਲ ਕਰੇਗਾ।
ਹੂੰ ਹੂੰ ਹੂੰ
ਤੇ ਮਤਲਬ ਵੀ ਅਜੇ ਤੱਕ ਡਾਊਨ ਹੀ ਜਿਹੜਾ ਹੈਗਾ ਕਿ ਉਹ ਗ੍ਰਾਫ ਜਿਹੜਾ ਜਾ ਰਿਹਾ ਹੈਗਾ। ਔਰ ਕਈ ਦੁਸ਼ਮਣ ਹੋਰ ਵੀ ਜਿਹੜੇ ਮਤਲਬ ਵੀ ਹਰਜਿੰਦਰ ਸਿੰਘ ਧਾਮੀ ਨੂੰ ਚੰਗਾ ਬੰਦਾ ਸਮਝਦੇ ਸੀ, ਉਹ ਉਹ ਉਹਨੇ ਵੈਸੇ ਬੜੀ ਮਿਹਨਤ ਕੀਤੀ ਹੈਗੀ, ਬੜਾ ਚਿਰ ਅੜਿਆ ਰਿਹਾ ਹੈਗਾ ਵੀ ਮੈਂ ਜਿਹੜਾ ਹੈਗਾ ਕਿ ਇਹਨੂੰ ਟਾਲਾਂ ਵੀ ਨਾ ਵੀ ਇਹ ਹਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਕੰਮ ਨਾ ਹੋਵੇ ਨਾ ਹੋਵੇ, ਠੀਕ ਆ, ਉਹ ਕਰਦਾ ਰਿਹਾ ਹੈਗਾ।
ਹੂੰ ਬਿਲਕੁਲ ਹੂੰ ਹੂੰ ਹੂੰ
ਪਰ ਉਹ ਜਿਵੇਂ ਹੁੰਦਾ ਨਾ ਵੀ ਜਿੱਦ ਫੜੀ ਹੈਗੀ ਆ ਵੀ ਨਹੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਡਾਊਨ ਕਰੋ, ਇਲਜ਼ਾਮ ਵੀ ਉਹ 'ਤੇ ਇੱਦਾਂ ਦੇ ਲਾਓ ਕਿ ਉਹ ਉਹਨੂੰ ਜਿਹੜੀ ਹੈਗੀ ਕਿ ਸ਼ਰਮਿੰਦਗੀ ਮਹਿਸੂਸ ਹੋਵੇ, ਹੈ ਨਾ, ਵੀ ਇਹ ਤਾਂ ਹੈ ਨਹੀਂ ਵੀ ਉਹਨੇ ਕੁਛ ਗਲਤ ਕੰਮ ਕੀਤਾ ਹੈਗਾ ਨਾ।
ਹੂੰ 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 ਹੂੰ
ਅਤੇ ਬਸ ਉਹ ਤੁਸੀਂ ਇੱਕ ਜਥੇਦਾਰ ਨੂੰ ਲਾਹਣਾ, ਔਰ ਕਾਰਨ ਤਾਂ ਕੋਈ ਹੈ ਤੇ ਹੈ ਨਹੀਂ ਕੋਈ ਵੀ ਕਾਰਨ ਮੈਨੂੰ ਕੋਈ ਨਜ਼ਰ ਆਉਂਦੇ ਹੈਗੇ ਜਿਹਦੇ ਕਰਕੇ ਵੀ ਉਹ ਜਥੇਦਾਰ ਨਹੀਂ ਰਹਿ ਸਕਦਾ ਹੈਗਾ, ਹੈ ਨਾ।
ਹੂੰ ਹੂੰ ਹੂੰ
ਅਤੇ ਬਸ ਉਹ ਆਪਣੀ ਜਿੱਦ ਪੁਗਾਣੀ ਸੀ, ਉਹਨਾਂ ਨੇ ਪੁਗਾਤੀ। ਅਤੇ ਆਉਂਦੇ ਜਿਹੜੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਪੰਥਕ ਧਿਰਾਂ ਦਾ ਵੀ ਜਿਹੜੀ ਹੈਗੀ ਆ ਇੱਕ ਹੋਰ ਵੀ ਇਮਤਿਹਾਨ ਹੋਣਾ ਹੈਗਾ।
ਹੂੰ
ਗਿਆਨੀ ਰਘਬੀਰ ਸਿੰਘ ਹੋਰੀ ਜਿਹੜੇ ਹੈਗੇ ਨੇ ਕਿ ਉਹ ਗਏ ਹੋਏ ਨੇ ਇੰਗਲੈਂਡ, ਅਤੇ ਜਦੋਂ ਵਾਪਸ ਆਉਣਗੇ ਅਤੇ ਹੁਣ ਉਹ ਸੱਤ ਮੈਂਬਰੀ ਵਾਲੀ ਕਮੇਟੀ ਵਾਲਾ ਵੀ ਜਿਹੜਾ ਹੈਗਾ ਕੋਈ ਸੱਪ ਕੱਢਣਾ ਹੈਗਾ, ਉਹਦਾ ਕਿਸੇ ਪਾਸੇ ਤੇ ਗੱਲ ਲਾਉਣੀ ਪਏਗੀ, ਠੀਕ ਹੈ।
ਜੀ। ਹੂੰ ਬਿਲਕੁਲ। ਹੂੰ ਹੂੰ ਹੂੰ
ਅਤੇ ਉਹ ਕਿੱਦਾਂ ਲਾਉਂਦੇ ਨੇ, ਕੀ ਲੱਭਦੇ ਨੇ ਉਹਦਾ ਰਾਹ, ਅਤੇ ਗਿਆਨੀ ਰਘਬੀਰ ਸਿੰਘ ਵੀ ਜਿਹੜੇ ਹੈਗੇ ਨੇ ਕਿ ਉਹ ਰਸਤਾ ਲੱਭਦੇ ਪਏ ਹੈਗੇ ਨੇ, ਬਚਣ ਦਾ ਰਸਤਾ ਲੱਭਦੇ ਪਏ, ਪਰ ਬਚਣ ਦਾ ਰਸਤਾ ਕੋਈ ਹੈ ਨਹੀਂ।
ਹੂੰ ਹੂੰ
ਕਾਰਨ ਇਹ ਹੈਗਾ ਕਿ ਜਿਹੜਾ ਹੁਕਮਨਾਮਾ ਜਾਰੀ ਕੀਤਾ ਤੇ ਜਾਂ ਤਾਂ ਉਹਨੂੰ ਮੰਨਣਾ ਪਏਗਾ ਤੇ ਜਾਂ ਫਿਰ ਬਾਗੀ ਹੋਣਾ ਪਏਗਾ, ਦੋ ਹੀ ਚੀਜ਼ਾਂ ਹੈਗੀਆਂ।
ਹੂੰ ਬਿਲਕੁਲ। ਹੂੰ
ਤੇ ਰਘਬੀਰ ਸਿੰਘ ਉਹਨਾਂ ਨੇ ਪਹਿਲਾਂ ਕਿਹਾ ਵੀ ਸੀ ਵੀ ਮੈਂ ਜਿਹੜਾ ਅਕਾਲ ਤਖਤ ਸਾਹਿਬ ਨੇ ਤੇ ਜ- ਦੇ ਦਿੱਤਾ ਹੁਕਮ, ਹੁਣ ਪੰਥ ਜਿਹੜਾ ਹੈਗਾ ਵੀ ਲਾਗੂ ਕਰਵਾਵੇ, ਠੀਕ ਹੈ, ਤਾਂ ਪੰਥ ਫਿਰ ਆਪਣੇ ਹਿਸਾਬ ਨਾਲ ਫਿਰ ਲਾਗੂ ਕਰਵਾਉਂਦਾ ਹੀ ਹੈਗਾ, ਠੀਕ ਹੈ, ਵੀ ਜਦੋਂ ਨਹੀਂ ਸਪੋਰਟ ਕਰੇ, ਨਹੀਂ ਮੰਨ ਰਹੇ।
ਹੂੰ ਹੂੰ ਜੀ ਜੀ।
ਹੁਣ ਜਿਹੜੇ ਹੈਗੇ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਹੈਗੀ ਆ ਕਿ ਮੈਂਬਰ ਬਣਨ, ਪਰ ਲੋਕੀ ਕਹਿਣਗੇ ਵੀ ਕਿ ਕਿਹੜੇ ਮੈਂਬਰ ਬਣੀਏ, ਜੇ ਹੁਣ ਪਿੰਡ 'ਚ ਵਾਲਿਆਂ ਨੇ ਥੋੜ੍ਹਾ ਲਿਹਾਜ਼ ਕਰਨਾ।
ਹੂੰ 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 ਬਿਲਕੁਲ।
ਕੁਛ ਕੁ ਬੰਦੇ ਹੁੰਦੇ ਨੇ ਜਿਹੜੇ ਤੁਹਾਡੀ ਚਮਚਾਗਿਰੀ ਕਰਦੇ ਨੇ ਜਾਂ ਕੋਈ ਬਾਕੀ ਚੀਜ਼ਾਂ ਹੈਗੀਆਂ, ਤੁਹਾਡੀ ਗੱਲਾਂ 'ਚ ਆ ਜਾਣਗੇ, ਪਰ ਆਮ ਬੰਦੇ ਤੇ ਨਹੀਂ ਨਾ ਆਉਂਦੇ ਜਿੰਨੇ ਚਿਰ ਤੁਹਾਡੇ ਮਾਸਸ ਨਹੀਂ ਤੁਹਾਡੇ ਨਾਲ ਜੁੜਦੇ ਹੈਗੇ।
ਹੂੰ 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 ਹੂੰ
ਤੁਸੀਂ ਮੈਂ ਦਸ ਵੀਹ ਪੰਜਾਹ ਹਜ਼ਾਰ ਬੰਦੇ ਦੀ ਵੀ ਵੋਟ ਬਣਾ ਲਓਗੇ ਤੇ ਉਹਦੇ ਨਾਲ ਥੋੜ੍ਹਾ ਜਿੱਤ ਜਾਓਗੇ।
ਬਿਲਕੁਲ ਜੀ ਬਿਲਕੁਲ। ਹੂੰ
ਤੇ ਜਿੰਨੇ ਚਿਰ ਉਹਨੂੰ ਮੈਂ ਠੀਕ ਨਹੀਂ ਕਰਨਗੇ ਚੀਜ਼ ਨੂੰ, ਜਿਵੇਂ ਮੈਂ ਕਹਿੰਦਾ ਨਾ ਕਿ ਫਲਾਣਾ ਬੰਦਾ ਜਿਹੜਾ ਹੈਗਾ ਕਿ ਉਹ ਜਾਂ ਮੈਂ ਵੀ ਜਥੇਦਾਰਾਂ ਤੇ ਜਾਂ ਰਘਬੀਰ ਸਿੰਘ ਉਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾਉਂਦੇ ਨੇ ਵੀ ਇਹਨੇ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਆਹ ਕਰ ਰਿਹਾ, ਉਹ ਕਰ ਰਿਹਾ।
ਹੂੰ ਹੂੰ
ਮੈਨੂੰ ਤਾਂ ਲੱਗਦਾ ਕਿ ਇਹ ਸੁਖਬੀਰ ਬਾਦਲ ਨੂੰ ਔਰ ਜਿਹੜੇ ਇੱਕ ਉਹ ਹੈਗੇ ਨੇ ਆਪਣੇ ਡਾਕਟਰ ਦਲਜੀਤ ਸਿੰਘ ਚੀਮਾ ਵੀ, ਇਹਨਾਂ ਦੋਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈਗੀ ਕਿ ਅਕਾਲੀ ਦਲ ਨੂੰ ਟੋਟਲੀ ਖਤਮ ਕਰਨਾ ਹੈਗਾ, ਵੀ ਉਹ ਹੀ ਕਰ ਰਹੇ ਖਤਮ।
ਹੂੰ ਹੂੰ
ਵੀ ਕੋਈ ਸਿਆਣਪ ਵਾਲੀ ਤਾਂ ਕੋਈ ਗੱਲ ਸਾਹਮਣੇ ਮੈਨੂੰ ਤਾਂ ਕੋਈ ਨਜ਼ਰ ਨਹੀਂ ਆ ਰਹੀ ਵੀ ਜਿਹਦੇ ਨਾਲ ਉਹਨਾਂ ਨੂੰ ਲੱਗੇ ਕਿ ਹਾਂ ਵੀ ਅਕਾਲੀ ਦਲ ਦੇ ਵਿੱਚ ਜਿਹੜਾ ਕਿ ਉਹਦੀ ਚੜ੍ਹਤ ਹੋਏਗੀ ਕੋਈ।
ਜੀ ਬਿਲਕੁਲ ਜੀ, ਅਕਾਲੀ ਦਲ 'ਚ ਇਹੋ ਜਿਹਾ ਖਲਾਰਾ ਪਿਆ, ਮੈਨੂੰ ਲੱਗਦਾ ਤਿੰਨ ਮਹੀਨੇ ਹੋ ਗਏ ਅਸੀਂ ਉਹੋ ਹੀ ਗੱਲਾਂ ਕਰੀ ਜਾਂਦੇ ਔਰ ਰੋਜ਼ ਨਵੀਆਂ ਨਵੀਆਂ ਗੱਲਾਂ ਸਾਹਮਣੇ ਆ ਰਹੇ।
ਨਵੀਂ ਆ
ਕਿਤੇ ਕਹਿੰਦੇ ਨੇ ਪਰਨਾਲਾ ਉੱਥੇ ਦਾ ਉੱਥੇ ਰੁਕਣ ਦਾ ਨਾਂ ਨਹੀਂ ਲੈ ਰਿਹਾ।
ਉੱਥੇ ਬਿਲ।